ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਸਾਰੇ ਵਿੰਗਸ ਨੇ। ਸੋ ਸਭ ਤੋਂ ਪਹਿਲਾਂ ਮੈਂ ਪੰਜਾਬ ਪੁਲਿਸ ਦੀਆਂ ਜਿਹੜੀਆਂ ਉਪਲਬਧੀਆਂ ਹੈ, ਉਹ ਡਰੱਗਸ ਫਰੰਟ ਤੇ ਦੱਸਣਾ ਚਾਹੂੰਗਾ। ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਆਪਾਂ ਇੱਕ ਸਪੈਸ਼ਲ ਕੈਂਪੇਨ ਚਲਾਇਆ ਸੀ ਡਰੱਗਸ ਦੇ ਖਿਲਾਫ, ਜਿਹੜਾ ਕਿ ਜੁਲਾਈ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ ਗਿਆ ਸੀਗਾ। ਇਹ ਜਿਹੜੀਆਂ ਮੈਂ ਫਿਗਰ ਸ਼ੇਅਰ ਕਰ ਰਿਹਾ, ਇਹ ਸਾਲ ਦੋ ਹਜ਼ਾਰ ਤੇਈ ਦੀਆਂ ਹੈ, ਜਨਵਰੀ ਤੋਂ ਲੈ ਕੇ ਹੁਣ ਤੱਕ ਦੀਆਂ। ਸੋ ਟੋਟਲ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਗਈਆਂ ਇਸ ਸਾਲ ਦੇ ਵਿੱਚ, ਦਸ ਹਜ਼ਾਰ ਸੱਤ ਸੌ ਛਿਆਸੀ ਐਫ ਆਈ ਆਰ ਦਰਜ ਕੀਤੀਆਂ ਗਈਆਂ, ਦਸ ਹਜ਼ਾਰ ਸੱਤ ਸੌ ਛਿਆਸੀ। ਟੋਟਲ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹ ਚੌਦਾਂ ਹਜ਼ਾਰ ਨੌਂ ਸੌ ਇਕਵੰਜਾ ਦੋਸ਼ੀ ਅਰੈਸਟ ਕੀਤੇ, ਚੌਦਾਂ ਹਜ਼ਾਰ ਨੌਂ ਸੌ ਇਕਵੰਜਾ। ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਐਫ ਆਈ ਆਰ ਨੇ ਇਹਦੇ ਵਿੱਚ, ਉਹ ਤੇਰਾਂ ਸੌ ਪਚਾਸੀ ਕਮਰਸ਼ੀਅਲ ਕੁਆਂਟੀਟੀ ਦੀਆਂ ਐਫ ਆਈ ਆਰ ਆ। ਚੌਵੀ ਸੌ ਚੌਵੀ ਜਿਹੜੇ ਆ ਵੱਡੇ ਸਮਗਲਰ ਅਰੈਸਟ ਕੀਤੇ ਗਏ। ਕਮਰਸ਼ੀਅਲ ਕੁਆਂਟੀਟੀ ਦੀਆਂ ਐਫ ਆਈ ਆਰ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਸਭ ਤੋਂ ਵੱਧ ਅੰਮ੍ਰਿਤਸਰ ਰੂਰਲ ਦੇ ਵਿੱਚ ਇੱਕ ਸੌ ਚੁਤਾਲੀ ਐਫ ਆਈ ਆਰ ਦਰਜ ਹੋਈਆਂ, ਤਰਨਤਾਰਨ ਦੇ ਵਿੱਚ ਇੱਕ ਸੌ ਸੈਂਤੀ ਐਫ ਆਈ ਆਰ ਦਰਜ ਹੋਈਆਂ, ਹੁਸ਼ਿਆਰਪੁਰ ਦੇ ਵਿੱਚ ਇੱਕ ਸੌ ਚੌਵੀ ਐਫ ਆਈ ਆਰ ਦਰਜ ਹੋਈਆਂ। ਡਰੱਗਸ ਦੀ ਰਿਕਵਰੀ ਤੇ ਮੈਂ ਥੋੜਾ ਦੱਸਣਾ ਚਾਹੂੰਗਾ ਕਿ ਹੈਰੋਇਨ ਦੀ ਜਿੰਨਾ ਸਾਡੇ ਕੋਲੇ ਰਿਕਾਰਡ, ਅੱਜ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ, ਗਿਆਰਾਂ ਸੌ ਇਕਾਹਠ ਕਿਲੋ ਦੀ ਰਿਕਵਰੀ ਹੋਈ ਹੈ ਦੋ ਹਜ਼ਾਰ ਤੇਈ ਦੇ ਵਿੱਚ ਹੈਰੋਇਨ ਦੀ। ਓਪੀਐਮ ਦੀ ਸੱਤ ਸੌ ਛਿਆਨਵੇਂ ਦੇ ਕਰੀਬ, ਸੱਤ ਸੌ ਛਿਆਨਵੇਂ ਕਿਲੋ ਦੇ ਕਰੀਬ ਰਿਕਵਰੀ ਹੋਈ ਹੈ। ਪੋਪੀ ਹਸਕ ਦੀ ਚਾਰ ਸੌ ਤਿੰਨ ਕੁਇੰਟਲ ਦੀ ਰਿਕਵਰੀ ਹੋਈ ਹੈ। ਇੰਜੈਕਸ਼ਨ, ਟੈਬਲੇਟਸ, ਮੈਡੀਕਲ ਡਰੱਗਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਤਿਰਾਸੀ ਹਜ਼ਾਰ ਤਿਰਾਸੀ ਲੱਖ ਸਤਾਰਾਂ ਹਜ਼ਾਰ ਅੱਠ ਸੌ ਨੌਂ ਯੂਨਿਟਸ ਜਿਹੜੇ ਆ ਰਿਕਵਰ ਕੀਤੇ ਗਏ, ਤਿਰਾਸੀ ਲੱਖ ਸਤਾਰਾਂ ਹਜ਼ਾਰ ਅੱਠ ਸੌ ਨੌਂ। ਡਰੱਗ ਮਨੀ ਜਿਹੜੀ ਆ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਤੇਰਾਂ ਕਰੋੜ ਸਤਾਹਠ ਲੱਖ ਤਰੇਹਠ ਹਜ਼ਾਰ ਅੱਠ ਸੌ ਉਨਾਨਵੇਂ ਰੁਪਏ ਜਿਹੜੇ ਆ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਪੀਓ ਜਦੋਂ ਆਪਾਂ ਗੱਲ ਕਰੀਏ, ਪੀਓ ਐਨਡੀਪੀਐਸ ਐਕਟ ਤੇ ਜਿਹੜੇ ਪੀਓ ਆ, ਛੇ ਸੌ ਤਿਹੱਤਰ ਪੀਓ ਅਰੈਸਟ ਕੀਤੇ ਗਏ ਆ। ਸੋ ਮੈਂ ਹੈਰੋਇਨ ਦੀ ਫਿਗਰ ਦੁਬਾਰਾ ਰਿਪੀਟ ਕਰਨਾ ਚਾਹੂੰਗਾ, ਗਿਆਰਾਂ ਸੌ ਇਕਾਹਠ ਕਿਲੋ ਹੈਰੋਇਨ ਜਿਹੜੀ ਆ ਇਸ ਸਾਲ ਦੇ ਵਿੱਚ ਰਿਕਵਰ ਕੀਤੀ ਹੈ, ਜਿਹੜੀ ਹੁਣ ਤੱਕ ਦੀ, ਜਿੰਨਾ ਸਾਡਾ ਰਿਕਾਰਡ ਆ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ ਪੰਜਾਬ ਦੇ ਵਿੱਚ। ਇਸ ਤੋਂ ਬਾਅਦ ਆਪਾਂ ਜਿਹੜਾ ਮੇਨ ਫੋਕਸ ਇੱਕ ਹੋਰ ਰੱਖਿਆ ਕਿ ਪ੍ਰਾਪਰਟੀ ਫੋਰਫੀਚਰ ਤੇ, ਜਿਹੜੇ ਵੱਡੇ ਸਮਗਲਰ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਤੋਂ ਟੋਟਲ ਦੋ ਸੌ ਚੁਰਾਨਵੇਂ ਕੇਸਿਸ ਜਿਹੜੇ ਆ ਉਹ ਕੰਪੀਟੈਂਟ ਅਥਾਰਟੀ ਨੇ ਅਪਰੂਵ ਕੀਤੇ ਆ, ਜਿਹਦੇ ਵਿੱਚ ਇੱਕ ਸੌ ਸਤਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹ ਸੀਜ਼ ਕੀਤੀ ਗਈ ਆ, ਜਿਹਦੇ ਵਿੱਚ ਇੱਕ ਸੌ ਦਸ ਪੁਆਇੰਟ ਜਿਹੜਾ ਛੇ ਚਾਰ ਕਰੋੜ ਇਮੂਵੇਬਲ ਪ੍ਰਾਪਰਟੀ ਆ, ਸੋਲਾਂ ਪੁਆਇੰਟ ਚਾਰ ਪੰਜ ਕਰੋੜ ਜਿਹੜੀ ਆ ਮੂਵੇਬਲ ਪ੍ਰਾਪਰਟੀ ਆ। ਨੱਬੇ ਕੇਸਿਸ ਜਿਹੜੇ ਸਾਡੇ ਨੇ ਹੋਰ ਪ੍ਰਪੋਜ਼ਲ ਜਿਹੜੇ ਪੈਂਡਿੰਗ ਨੇ, ਜਿਹਦੇ ਵਿੱਚ ਕਰੀਬ ਛੱਬੀ ਕਰੋੜ ਦੀ ਜਿਹੜੀ ਪ੍ਰਾਪਰਟੀ ਦੇ ਪ੍ਰਪੋਜ਼ਲ ਗਏ ਹੋਏ ਆ। ਸੋ ਹੁਣ ਤੱਕ ਇੱਕ ਸੌ ਛੱਬੀ ਤੋਂ ਉੱਪਰ ਇੱਕ ਸੌ ਸਤਾਈ, ਕਰੀਬ ਇੱਕ ਸੌ ਸਤਾਈ ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕੀਤੀ ਗਈ ਆ ਔਰ ਕਰੀਬ ਛੱਬੀ ਕਰੋੜ ਦੇ ਜਿਹੜੇ ਪ੍ਰਪੋਜ਼ਲ ਆ ਉਹ ਪੈਂਡਿੰਗ ਆ, ਜਿਨ੍ਹਾਂ ਵਾਸਤੇ ਕੰਮ ਕੀਤਾ ਜਾ ਰਿਹਾ ਹੈ।
ਐਂਟੀ ਡਰੱਗ ਕੈਂਪੇਨ ਬੜੀ ਵੱਡੀ ਪੱਧਰ ਤੇ ਚਲਾਇਆ ਗਿਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਸਾਡਾ ਸੀਗਾ ਕਿ ਜਦੋਂ ਡਰੱਗਸ ਸੀਜ਼ ਕਰਨ ਵਾਸਤੇ ਹੌਟ ਸਪੌਟਸ ਤੇ ਬੜਾ ਫੋਕਸ ਕੀਤਾ ਗਿਆ। ਸੱਤ ਸੌ ਇੱਕ ਹੌਟ ਸਪੌਟ ਆਇਡੈਂਟੀਫਾਈ ਕੀਤੇ ਗਏ ਪੂਰੇ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਨੇ ਬਹੁਤ ਵਧੀਆ ਕੰਮ ਕੀਤਾ। ਬਾਈ ਸੌ ਸੰਤਾਲੀ ਜਿਹੜੇ ਵਿਲੇਜਿਸ ਆ, ਉਹ ਡਰੱਗ ਫ੍ਰੀ ਕਰਾਏ ਗਏ ਪੰਜਾਬ ਦੇ ਵਿੱਚ ਔਰ ਉੱਨੀ ਸੌ ਇੱਕ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸੀ ਬਾਰਡਰ ਏਰੀਆਜ਼ ਦੇ ਵਿੱਚ, ਜਿਹੜੀਆਂ ਕਿ ਜਿਨ੍ਹਾਂ ਦਾ ਮੇਨ ਫੋਕਸ ਡਰੱਗਸ ਦੇ ਉੱਤੇ ਤੇ ਬਾਕੀ ਕ੍ਰਾਈਮਸ ਦੇ ਉੱਤੇ ਪ੍ਰੀਵੈਂਸ਼ਨ ਦੇ ਵਿੱਚ ਯੋਗਦਾਨ ਦੇਣਾ ਸੀਗਾ। ਉੱਨੀ ਹਜ਼ਾਰ ਛੇ ਸੌ ਤਰੇਹਠ ਜਿਹੜੇ ਐਂਟੀ ਡਰੱਗ ਕੈਂਪੇਨ ਪੂਰੇ ਪੰਜਾਬ ਦੇ ਵਿੱਚ ਚਲਾਏ ਗਏ ਆ। ਸਤਾਰਾਂ ਸੌ ਚੌਦਾਂ ਯੂਥ ਜਿਹੜੇ ਨੇ ਔਨ ਰਿਕਾਰਡ ਜਿਨ੍ਹਾਂ ਨੂੰ ਡੀ ਐਡਿਕਟ ਕਰਾਇਆ ਗਿਆ ਹੈ। ਇੱਕ ਹੋਰ ਪਹਿਲੂ ਤੇ ਬੜੀ ਆਪਾਂ ਕੋਸ਼ਿਸ਼ ਕੀਤੀ ਸੀ ਅਵੇਅਰਨੈਸ ਕਰਨ ਦੀ ਕਿ ਵੀ ਚੌਂਹਠ ਏ ਦੀ ਜਿਹੜੀ ਪ੍ਰੋਵੀਜ਼ਨ ਸੀਗੀ, ਤੋਂ ਕਾਫੀ ਵੱਡੀ ਕੈਂਪੇਨਿੰਗ ਚਲਾਈ ਗਈ। ਉਹਦੇ ਵਿੱਚ ਅਠਤਾਲੀ ਅਠਤਾਲੀ ਬੱਚੇ ਜਿਹੜੇ ਆ, ਜਿਹੜੇ ਕਿ ਉਹਦੇ ਵਿੱਚ ਛੋਟੀ ਉਮਰ ਦੇ ਵੀ ਕਾਫੀ ਲੋਕ ਆ, ਜਿਹੜੇ ਜਿਨ੍ਹਾਂ ਕੋਲੋਂ ਸਮਾਲ ਕੁਆਂਟੀਟੀ ਚ ਜਾਂ ਕੰਜ਼ਿਊਮ ਕਰਦੇ ਹੋਏ ਜਿਹੜੇ ਫੜੇ ਗਏ ਸੀ। ਸੋ ਅਠਤਾਲੀ ਨੇ ਇਹ ਪ੍ਰੋਵੀਜ਼ਨ ਨੂੰ ਅਵੇਲ ਕੀਤਾ ਹੈ ਚੌਂਹਠ ਏ ਦੇ ਵਿੱਚ, ਜਿਨ੍ਹਾਂ ਨੂੰ ਇਸ ਕਮਿਟਮੈਂਟ ਤੇ ਕੋਰਟਸ ਨੇ ਰਿਹਾ ਕੀਤਾ ਹੈ ਕਿ ਉਹ ਡੀ ਐਡਿਕਟ ਹੋਣਗੇ। ਸੋ ਪਿਛਲੇ ਮਹੀਨੇ ਤੱਕ ਜਿੱਦਾਂ ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ, ਬਹੁਤ ਮੀਡੀਆ ਨੇ ਵੀ ਸਾਥ ਦਿੱਤਾ, ਬੜੀ ਕੈਂਪੇਨਿੰਗ ਹੋਈ, ਅਵੇਅਰਨੈਸ ਹੋਈ, ਤਾਂ ਹੁਣ ਇਹ ਕੰਮ ਜਿਹੜਾ ਸਾਡਾ ਤੁਰ ਪਿਆ ਹੈ। ਅਠਤਾਲੀ ਜਿਹੜੇ ਆ ਉਹ ਅਕਿਊਜ਼ਡ ਛੋਟੀ ਕੁਆਂਟੀਟੀ ਵਾਲਿਆਂ ਨੇ, ਉਹਨਾਂ ਨੇ ਕਮਿਟਮੈਂਟ ਕੀਤੀ ਆ ਔਰ ਮੈਨੂੰ ਲੱਗਦਾ ਹੈ ਆਉਂਦੇ ਸਾਲ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਛੋਟੀ ਕੁਆਂਟੀਟੀ ਵਾਲੇ ਜਾਂ ਕੰਜ਼ਿਊਮਰਸ ਆ, ਉਹਨਾਂ ਨੂੰ ਆਪਾਂ ਮੇਨ ਸਟ੍ਰੀਮ ਦੇ ਵਿੱਚ ਲਿਆ ਪਾਵਾਂਗੇ ਡੀ ਐਡਿਕਟ ਕਰਾ ਕੇ ਇਸ ਪ੍ਰੋਵੀਜ਼ਨ ਦੇ ਤਹਿਤ। ਇਸੇ ਤਰ੍ਹਾਂ ਪਿਟ ਐਨਡੀਪੀਐਸ ਐਕਟ ਜਿਹੜਾ ਹੈ ਸਾਡਾ, ਉਹਦੇ ਪਚਵੰਜਾ ਪ੍ਰਪੋਜ਼ਲ ਜਿਹੜੇ ਨੇ ਉਹ ਪਾਈਪਲਾਈਨ ਦੇ ਵਿੱਚ ਨੇ। ਪਿਟ ਐਨਡੀਪੀਐਸ ਐਕਟ ਦੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ, ਕੁਝ ਮੈਂ ਦੱਸਣਾ ਚਾਹੂੰਗਾ। ਫਾਜ਼ਿਲਕਾ ਐਸਐਸਓਸੀ ਨੇ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਇਕਤਾਲੀ ਪੁਆਇੰਟ ਅੱਠ ਕਿਲੋਗ੍ਰਾਮ ਦੀ ਰਿਕਵਰੀ ਕੀਤੀ ਸੀਗੀ। ਐਸਟੀਐਫ ਐਸਏਐਸ ਨਗਰ ਨੇ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਹੀ ਇੱਕ ਇਕਤਾਲੀ ਕਿਲੋ ਦੀ ਵੱਡੀ ਖੇਪ ਫੜੀ ਸੀ। ਫਾਜ਼ਿਲਕਾ ਪੁਲਿਸ ਨੇ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਸੈਂਤੀ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਸੀ। ਇਸੇ ਤਰ੍ਹਾਂ ਐਸਐਸਓਸੀ ਫਾਜ਼ਿਲਕਾ ਨੇ ਸੈਂਤੀ ਕਿਲੋ ਦੀ ਰਿਕਵਰੀ ਜਿਹੜੀ ਸੀਗੀ ਉਹ ਅਗਸਤ ਦੋ ਹਜ਼ਾਰ ਤੇਈ ਚ। ਫਾਜ਼ਿਲਕਾ ਪੁਲਿਸ ਨੇ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਕੱਤੀ ਕਿਲੋ ਦੀ, ਐਸਐਸਓਸੀ ਫਾਜ਼ਿਲਕਾ ਨੇ ਅਗਸਤ ਦੋ ਹਜ਼ਾਰ ਤੇਈ ਚ ਉਨੱਤੀ ਕਿਲੋ ਦੀ, ਜਲੰਧਰ ਰੂਰਲ ਪੁਲਿਸ ਨੇ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਤੇਈ ਕਿਲੋ ਦੀ ਵੱਡੀ ਖੇਪ ਫੜੀ ਸੀਗੀ। ਵੀਹ ਕਿਲੋ ਦੀ ਹੋਰ ਖੇਪ ਜਿਹੜੀ ਐਸਐਸਓਸੀ ਫਾਜ਼ਿਲਕਾ ਨੇ ਜੁਲਾਈ ਦੋ ਹਜ਼ਾਰ ਤੇਈ ਚ। ਬਟਾਲਾ ਪੁਲਿਸ ਨੇ ਉੱਨੀ ਕਿਲੋ ਅੱਠ ਸੌ ਪੰਜਾਹ ਗ੍ਰਾਮ ਦੀ ਵੱਡੀ ਖੇਪ ਫੜੀ ਸੀ ਫੈਬਰੂਅਰੀ ਦੋ ਹਜ਼ਾਰ ਤੇਈ ਦੇ ਵਿੱਚ। ਗੁਰਦਾਸਪੁਰ ਪੁਲਿਸ ਨੇ ਸਤਾਰਾਂ ਕਿਲੋ ਨੌ ਸੌ ਤੀਹ ਗ੍ਰਾਮ ਦੀ ਵੱਡੀ ਖੇਪ ਫੜੀ ਸੀ ਦੋ ਹਜ਼ਾਰ ਤੇਈ ਜੁਲਾਈ ਦੇ ਵਿੱਚ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ, ਵੱਡੀਆਂ ਕੁਆਂਟੀਟੀਜ਼ ਦੇ ਵਿੱਚ ਜਿਹੜੀ ਹੈ ਉਹ ਹੈਰੋਇਨ ਦੀ ਰਿਕਵਰੀ ਇਸ ਸਮੇਂ ਦੇ ਦੌਰਾਨ ਹੋਈ ਹੈ।
ਇਸੇ ਤਰ੍ਹਾਂ ਗੈਂਗਸਟਰ ਦੇ ਖਿਲਾਫ ਪੰਜਾਬ ਪੁਲਿਸ ਨੇ ਸਪੈਸ਼ਲ ਕੈਂਪੇਨ ਚਲਾਇਆ। ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਗੈਂਗਸਟਰਸ ਦੇ ਖਿਲਾਫ। ਏਜੀਟੀਐਫ ਨੇ ਕੋਆਰਡੀਨੇਟ ਕਰਕੇ ਆਪ ਜ਼ਿਲ੍ਹਿਆਂ ਤੋਂ ਬਹੁਤ ਵਧੀਆ ਕੰਮ ਕਰਾਇਆ, ਜਿਹਦੇ ਵਿੱਚ ਚਾਰ ਸੌ ਬਿਆਸੀ ਜਿਹੜੇ ਆ ਗੈਂਗਸਟਰ ਅਰੈਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ। ਉਸ ਦੇ ਵਿੱਚੋਂ ਤਿੰਨ ਸੌ ਛਿਆਨਵੇਂ ਫੀਲਡ ਯੂਨਿਟਸ ਨੇ ਫੜੇ ਆ ਔਰ ਛਿਆਸੀ ਜਿਹੜੇ ਨੇ ਗੈਂਗਸਟਰ ਉਹ ਏਜੀਟੀਐਫ ਨੇ ਖੁਦ ਆਪਣੇ ਆਪ ਆਪ- ਆਪਣੇ ਆਪਰੇਸ਼ਨਸ ਦੇ ਵਿੱਚ ਫੜੇ ਆ। ਨੌਂ ਗੈਂਗਸਟਰ ਜਿਹੜੇ ਨੇ ਉਹ ਇਨਕਾਊਂਟਰਸ ਦੇ ਵਿੱਚ ਨਿਊਟਰਲਾਈਜ਼ ਹੋਏ ਆ ਪੁਲਿਸ ਦੇ ਨਾਲ। ਇੱਕ ਸੌ ਅਠਾਸੀ ਮੋਡਿਊਲਸ ਬਸਟ ਕੀਤੇ ਗਏ, ਜਿਹਦੇ ਵਿੱਚ ਇੱਕ ਸੌ ਤਰਵੰਜਾ ਫੀਲਡ ਯੂਨਿਟਸ ਨੇ, ਪੈਂਤੀ ਮੋਡਿਊਲ ਜਿਹੜੇ ਨੇ ਉਹ ਏਜੀਟੀਐਫ ਨੇ ਬਸਟ ਕੀਤੇ ਆ। ਪੰਜ ਸੌ ਉੱਨੀ ਵੈਪਨ ਟੋਟਲ ਰਿਕਵਰ ਕੀਤੇ ਗਏ, ਜਿਹਦੇ ਵਿੱਚੋਂ ਇਕਿਆਸੀ ਏਜੀਟੀਐਫ ਨੇ ਔਰ ਚਾਰ ਸੌ ਅਠੱਤੀ ਵੈਪਨ ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਤੇ ਬਾਕੀ ਯੂਨਿਟਸ ਨੇ ਫੜੇ ਨੇ। ਇਸੇ ਤਰ੍ਹਾਂ ਏਜੀਟੀਐਫ ਦਾ ਤਾਂ ਜ਼ਿਲ੍ਹਿਆਂ ਦਾ ਐਕਸਟੋਰਸ਼ਨ ਕਾਲਸ ਤੇ ਕਾਫੀ ਫੋਕਸ ਸੀਗਾ ਵੀ ਹਰ ਕੇਸ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਅਕਿਊਜ਼ਡ ਗ੍ਰਿਫਤਾਰ ਕੀਤੇ ਜਾਣ। ਸੋ ਦੋ ਸੌ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ, ਸੌ ਦੇ ਕਰੀਬ ਜਿਹੜੇ ਅਕਿਊਜ਼ਡ ਫੜੇ ਗਏ ਆ। ਬਹੁਤ ਸਾਰੀਆਂ ਇਹਦੇ ਵਿੱਚੋਂ ਫੇਕ ਕਾਲਸ ਵੀ ਨਿਕਲੀਆਂ, ਬਟ ਜਿੱਥੇ ਜਿੱਥੇ ਵੀ ਕੋਈ ਅ, ਸਹੀ ਕਾਲ ਨਿਕਲੀ, ਜਿੱਥੇ ਵੀ ਅਕਿਊਜ਼ਡ ਸਹੀ ਮਾਇਨੇ ਚ ਇਨਵੋਲਵ ਸੀਗਾ, ਨੋਮੀਨੇਟ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇੱਕ ਹੋਰ ਚੀਜ਼ ਸੀਗੀ ਜਿਹਦੇ ਚ ਪੁਲਿਸ ਵੱਲੋਂ ਸੀਗਾ ਵੀ ਪੂਰੀ ਸਖਤੀ ਕੀਤੀ ਜਾਵੇ। ਜੇ ਕੋਈ ਕ੍ਰਿਮੀਨਲ ਜਾਂ ਗੈਂਗਸਟਰ ਪੁਲਿਸ ਉੱਤੇ ਫਾਇਰ ਕਰਦਾ ਹੈ ਤਾਂ ਸੈਲਫ ਡਿਫੈਂਸ ਦੇ ਵਿੱਚ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਸੱਠ ਪੁਲਿਸ ਇਨਕਾਊਂਟਰਸ ਹੋਏ ਆ ਟੋਟਲ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਡਿਊਰਿੰਗ ਦੋਜ਼ ਇਨਕਾਊਂਟਰਸ। ਬੱਤੀ ਕ੍ਰਿਮੀਨਲ ਜਿਹੜੇ ਇੰਜਰਡ ਹੋਏ ਇਨਕਾਊਂਟਰਸ ਦੇ ਵਿੱਚ। ਨੌਂ, ਜਿਹੜੀ ਮੈਂ ਫਿਗਰ ਅੱਗੇ ਸ਼ੇਅਰ ਕੀਤੀ, ਨੌਂ ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਔਰ ਇਸ ਸਮੇਂ ਦੇ ਦੌਰਾਨ ਸਾਡੇ ਛੇ ਪੁਲਿਸ ਅਫੀਸ਼ੀਅਲ ਜਿਹੜੇ ਆ ਉਹ ਵੀ ਇੰਜਰਡ ਹੋਏ ਦੋ ਹਜ਼ਾਰ ਤੇਈ ਦੇ ਵਿੱਚ ਔਰ ਇੱਕ ਪੁਲਿਸ ਕਰਮਚਾਰੀ ਜਿਹੜਾ ਸ਼ਹੀਦ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ। ਸੋ ਜ਼ਖਮੀ ਛੇ ਹੋਏ ਔਰ ਇੱਕ ਸ਼ਹੀਦ ਹੋਇਆ ਔਰ ਗੈਂਗਸਟਰ ਜਿਹੜੇ ਨਿਊਟਰਲਾਈਜ਼ ਹੋਏ, ਨੌਂ ਨਿਊਟਰਲਾਈਜ਼ ਹੋਏ ਆ ਔਰ ਬੱਤੀ ਜ਼ਖਮੀ ਹੋਏ ਆ ਇਹਨਾਂ ਐਨਕਾਊਂਟਰਸ ਦੇ ਵਿੱਚ। ਸੋ ਮੈਂ ਰਿਪੀਟ ਦੁਬਾਰਾ ਕਰਨਾ ਚਾਹੂੰਗਾ, ਟੋਟਲ ਸੱਠ ਐਨਕਾਊਂਟਰਸ ਜਿਹੜੇ ਹੋਏ ਆ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਬੱਤੀ ਕ੍ਰਿਮੀਨਲ ਜਿਹੜੇ ਨੇ ਉਹ ਇੰਜਰਡ ਹੋਏ ਆ, ਨੌਂ ਕ੍ਰਿਮੀਨਲ ਜਿਹੜੇ ਨੇ ਉਹ ਨਿਊਟਰਲਾਈਜ਼ ਹੋਏ ਆ। ਇਸ ਤੋਂ ਬਾਅਦ ਟੈਰਰਿਸਟ ਦੇ ਅਗੇਂਸਟ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਿਆ ਸਾਡਾ ਜਿਹੜਾ ਸਪੈਸ਼ਲ ਵਿੰਗ ਆ, ਇੰਟਰਨਲ ਸਿਕਿਉਰਿਟੀ ਵਿੰਗ ਤੇ ਕਾਊਂਟਰ ਇੰਟੈਲੀਜੈਂਸ ਵਿੰਗ। ਤੇਰਾਂ ਜਿਹੜੇ ਮੋਡਿਊਲਸ ਆ ਬਸਟ ਕੀਤੇ ਗਏ ਆ, ਜਿਹਦੇ ਵਿੱਚ ਸਤਾਹਠ ਜਿਹੜੇ ਟੈਰਰਿਸਟਸ ਨੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਚ ਵੱਡੀ ਮਾਤਰਾ ਦੇ ਵਿੱਚ ਅ, ਜਿਹੜੀ ਆ ਵੈਪਨਸ ਦੀ ਰਿਕਵਰੀ ਹੋਈ ਆ। ਰਾਈਫਲਸ ਦੋ ਰਿਕਵਰ ਹੋਈਆਂ, ਪਚਵੰਜਾ ਰਿਵਾਲਵਰ ਪਿਸਟਲ ਰਿਕਵਰ ਹੋਏ ਆ, ਦੋ ਟਿਫਨ ਆਈਈਡੀਜ਼ ਰਿਕਵਰ ਕੀਤੇ ਆ, ਦੋ ਕਿਲੋ ਇੱਕ ਸੌ ਚਾਲੀ ਗ੍ਰਾਮ ਆਰਡੀਐਕਸ ਰਿਕਵਰ ਹੋਇਆ ਹੈ, ਅੱਠ ਡੈਟੋਨੇਟਰ ਔਰ ਇੱਕ ਸੌ ਗਿਆਰਾਂ ਜਿਹੜੇ ਆ ਡਰੋਨ ਉਹ ਰਿਕਵਰ ਕੀਤੇ ਗਏ ਆ। ਉਹ ਮੈਂ ਅੱਗੇ ਦੁਬਾਰਾ ਡਰੋਨਸ ਦੀ ਫਿਗਰ ਤੇ ਦੁਬਾਰਾ ਆਵਾਂਗਾ ਉਸ ਤੋਂ ਬਾਅਦ। ਔਰ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਹੋਏ ਆ ਦੋ ਹਜ਼ਾਰ ਤੇਈ ਦੇ ਵਿੱਚ, ਜਿਹੜੇ ਵੀ ਹਾਈਲਾਈਟ ਹੋਏ ਆ, ਸਾਰੇ ਦੇ ਸਾਰੇ ਕ੍ਰਾਈਮ ਜਿਹੜੇ ਆ ਉਹ ਮਿੱਥੇ ਸਮੇਂ ਦੇ ਵਿੱਚ, ਬਹੁਤ ਥੋੜੇ ਸਮੇਂ ਦੇ ਵਿੱਚ ਉਹ ਕ੍ਰਾਈਮ ਟਰੇਸ ਹੋਏ ਆ।
ਹੋਏ ਸੀ ਅੰਮ੍ਰਿਤਸਰ ਦੇ ਵਿੱਚ, ਜਿਹੜੇ ਕਿ ਦੋ ਘੰਟੇ ਦੇ ਵਿੱਚ ਵਿੱਚ ਸੋਲਵ ਕੀਤੇ ਗਏ ਔਰ ਪੰਜ ਮੋਡਿਊਲ ਮੈਂਬਰਸ ਨੂੰ ਫੜਿਆ ਗਿਆ ਉਹਦੇ ਵਿੱਚ। ਇਸੇ ਤਰ੍ਹਾਂ ਬਟਾਲਾ ਦੇ ਵਿੱਚ ਇੱਕ ਲੀਡਰ ਦੇ ਉੱਤੇ ਹਮਲਾ ਹੋਇਆ ਸੀਗਾ, ਜਿਹਦੇ ਵਿੱਚ ਬ੍ਰਦਰ ਤੇ ਉਹਦੇ ਬੇਟੇ ਤੇ ਵੀ ਹਮਲਾ ਹੋਇਆ ਸੀਗਾ। ਉਹ ਕੇਸ ਦੇ ਵਿੱਚ ਚਾਰ ਮੋਡਿਊਲ ਮੈਂਬਰਸ ਤੁਰੰਤ ਫੜੇ ਗਏ ਸੀਗੇ। ਇਸ ਤੋਂ ਇਲਾਵਾ ਬਠਿੰਡਾ ਦੇ ਵਿੱਚ ਜਿਹੜਾ ਸੀਗਾ ਮੇਨ ਸ਼ੂਟਰ ਜਿਹੜੇ ਸੀਗੇ ਤਿੰਨ ਕਲਪ੍ਰੀਟ, ਜਿਹੜਾ ਬਠਿੰਡਾ ਦੇ ਵਿੱਚ ਕਤਲ ਹੋਇਆ ਸੀਗਾ, ਉਹ ਵੀ ਤੁਰੰਤ ਫੜੇ ਗਏ ਸੀਗੇ। ਲੁਧਿਆਣਾ ਦੇ ਵਿੱਚ ਬਹੁਤ ਵੱਡੀ ਇੱਕ ਡਕੌਇਟੀ ਹੋਈ ਸੀ ਅੱਠ ਕਰੋੜ ਤੋਂ ਉੱਪਰ ਦੀ। ਉਹ ਡਕੌਇਟੀ ਬਹੁਤ ਘੱਟ ਸਮੇਂ 'ਚ ਸੋਲਵ ਕਰਕੇ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਸੀਗੇ। ਇੱਕ ਹੋਰ ਹਾਰਡਕੋਰ ਕ੍ਰਿਮੀਨਲ ਸੀਗਾ ਜੱਸਾ ਹੱਪੋਵਾਲ, ਜਿਹੜਾ ਜਲੰਧਰ ਦੇ ਵਿੱਚ ਦੋ ਮਰਡਰਸ ਦੇ ਵਿੱਚ ਇਨਵੋਲਵ ਸੀਗਾ, ਉਹ ਵੀ ਮਿਥੇ ਸਮੇਂ ਦੇ ਵਿੱਚ ਫੜਿਆ ਗਿਆ ਸੀਗਾ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਦੋ ਕਿਡਨੈਪਰਸ ਜਿਹੜੇ ਸੀਗੇ, ਉਹ ਵੀ ਇਨਕਾਊਂਟਰ ਦੇ ਵਿੱਚ ਤੁਰੰਤ ਜਿਹੜੇ ਆ ਉਹ ਨਿਊਟਰਲਾਈਜ਼ ਹੋਏ ਸੀਗੇ ਇਨਕਾਊਂਟਰ ਦੇ ਵਿੱਚ। ਡਰੋਨਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਟੋਟਲ ਜਿਹੜੀਆਂ ਸਾਈਟਿੰਗਸ ਡਰੋਨ ਦੀਆਂ ਹੋਈਆਂ, ਉਹ ਤਿੰਨ ਸੌ ਤਿੰਨ ਸਾਈਟਿੰਗ ਹੋਈਆਂ ਦੋ ਹਜ਼ਾਰ ਤੇਈ ਦੇ ਵਿੱਚ ਔਰ ਇੱਕ ਸੌ ਗਿਆਰਾਂ ਡਰੋਨ ਜਿਹੜੇ ਆ ਉਹ ਰਿਕਵਰ ਕੀਤੇ ਗਏ ਆ। ਔਰ ਇਸ ਦੇ ਵਿੱਚ ਸਭ ਤੋਂ ਵੱਧ ਸਾਈਟਿੰਗ ਜਿਹੜੀ ਆ ਉਹ ਅਕਤੂਬਰ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ ਬਤਾਲੀ ਸਾਈਟਿੰਗਸ ਹੋਈਆਂ ਸੀ ਔਨ ਐਨ ਐਵਰੇਜ। ਕਿਸੇ ਮਹੀਨੇ 'ਚ ਚੌਦਾਂ ਹੋਈਆਂ, ਕਿਸੇ 'ਚ ਇੱਕੀ ਹੋਈਆਂ, ਪਰ ਇਹ ਦੇਖਣ 'ਚ ਆਇਆ ਹੈ ਕਿ ਠੰਡ ਦੇ ਵਿੱਚ ਥੋੜੀਆਂ ਜ਼ਿਆਦਾ ਸਾਈਟਿੰਗਸ ਹੋਈਆਂ। ਔਰ ਇਹਦੇ ਵਿੱਚ ਸਾਡਾ ਬੀਐਸਐਫ ਦੇ ਨਾਲ ਪ੍ਰੋਪਰ ਕੋਆਰਡੀਨੇਸ਼ਨ ਆ, ਪ੍ਰੋਪਰ ਵਰਕਆਊਟ ਕੀਤਾ ਜਾਂਦਾ ਹੈ ਬਾਰਡਰ ਏਰੀਆਜ਼ ਦੇ ਵਿੱਚ ਡਰੋਨਸ ਦੇ ਉੱਤੇ। ਔਰ ਜਿੰਨੇ ਡਰੋਨਸ ਤੋਂ ਦੋ ਚੀਜ਼ਾਂ ਜਿਹੜੀਆਂ ਉਹ ਦੇਖਣ ਚ ਆਇਆ ਕਿ ਇੱਕ ਵੈਪਨਸ ਵੀ ਆ ਰਹੇ ਆ ਔਰ ਡਰੱਗਸ ਵੀ ਆ ਰਹੇ ਆ। ਸੋ ਸੋਲਾਂ ਜਿਹੜੇ ਪਿਸਟਲ, ਇੱਕ A K ਸੰਤਾਲੀ, ਇੱਕ ਰਾਈਫਲ, ਲੌਂਗ ਰੇਂਜ ਮੈਗਜ਼ੀਨ ਜਿਹੜੇ ਦੋ, ਸ਼ਾਰਟ ਰੇਂਜ ਬਾਈ, ਲੌਂਗ ਰੇਂਜ ਕਾਰਟ੍ਰਿਜ ਜਿਹੜੇ ਚਾਲੀ, ਸ਼ਾਰਟ ਰੇਂਜ ਇੱਕ ਸੌ ਸਤਾਹਠ, ਹੈਰੋਇਨ ਵੀ ਦੋ ਸੌ ਤਰਵੰਜਾ ਕਿਲੋਗ੍ਰਾਮ ਹੈਰੋਇਨ, ਇਹ ਜਿਹੜਾ ਡਰੋਨ ਦੇ ਥਰੂ ਜਿਹੜਾ ਆਇਆ ਸੀਗਾ, ਉਹ ਸਮਾਨ ਜਿਹੜਾ ਸੀਜ਼ ਕੀਤਾ ਗਿਆ ਇਸ ਸਮੇਂ ਦੇ ਦੌਰਾਨ। ਬਾਰਡਰ ਦੇ ਉੱਤੇ ਜਿਹੜਾ ਹੈ ਸਪੈਸ਼ਲ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਤੋਂ ਇਲਾਵਾ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਉਹਨੂੰ ਸਟਰੈਂਥਨ ਕੀਤਾ ਜਾ ਰਿਹਾ, ਜਿਹਦੇ ਵਿੱਚ ਸੀਸੀਟੀਵੀ ਕੈਮਰਾਜ਼ ਇੰਸਟਾਲ ਕੀਤੇ ਜਾ ਰਹੇ ਬਾਰਡਰ ਏਰੀਆਜ਼ ਦੇ ਵਿੱਚ। ਇੱਕੀ ਸੌ ਸਤਾਈ ਸੀਸੀਟੀਵੀ ਕੈਮਰਾਜ਼ ਅਸੀਂ ਲਗਾ ਰਹੇ ਹਾਂ, ਜਿਹਦੇ ਚ ਪੰਜਾਬ ਸਰਕਾਰ ਨੇ ਉੱਨੀ ਕਰੋੜ ਪੱਚੀ ਲੱਖ ਰੁਪਇਆ ਜਿਹੜਾ ਹੈ ਉਹ ਸੈਂਕਸ਼ਨ ਕੀਤਾ ਹੈ। ਲਾਸਟ ਸਟੇਜਿਸ ਤੇ ਆ, ਕਮੇਟੀ ਬਣੀ ਹੋਈ ਹੈ, ਕਮੇਟੀ ਨੇ ਸਾਰੇ ਆਪਣਾ ਐਗਜ਼ਾਮਿਨ ਕਰ ਲਿਆ ਐਜ਼ ਪਰ ਪ੍ਰੋਸੀਜਰ ਔਰ ਜਲਦੀ ਜਿਹੜੇ ਆ ਇੱਕੀ ਸੌ ਸਤਾਈ ਕੈਮਰਾਜ਼ ਇੰਸਟਾਲ ਹੋ ਜਾਣਗੇ। ਸੋ ਉਹ ਇਹ ਜਿਹੜੇ ਕੈਮਰਾਜ਼ ਆ, ਇਹ ਮੂਵਮੈਂਟ ਨੂੰ ਮੋਨੀਟਰ ਕਰਨ ਤੇ ਸਰਵੇਲੈਂਸ ਵਾਸਤੇ ਹੀ ਤਾਂ ਕਰਾਂਗੇ ਹਮ।
ਗਿੱਲ ਸਾਹਿਬ, ਗਿੱਲ ਸਾਹਿਬ, ਇੱਧਰ ਦੇਖੋ ਸਰ, ਇੱਕ ਸਵਾਲ ਜੀ।
ਇੱਕ ਸੈਕਿੰਡ, ਬਾਜਵਾ ਸਾਹਿਬ ਨੂੰ ਪੁੱਛ ਲੈਣ ਦਿਓ ਜੀ ਇੱਕ ਮਿੰਟ। ਹਾਂਜੀ,
ਇੱਕ ਫਾਜ਼ਿਲਕਾ ਦੇ ਐਸਪੀ ਸੀਗੇ ਮਨਜੀਤ ਸਿੰਘ, ਦਸ ਲੱਖ ਰੁਪਇਆ ਇਮੀ ਉਹਨਾਂ ਨੂੰ ਡਰੱਗ ਮਨੀ ਨੂੰ ਲੈ ਕੇ ਐਲੀਗੇਸ਼ਨ ਲੱਗੇ ਸੀਗੇ ਔਰ ਉਹਦੇ ਉੱਪਰ ਉਹ ਇੱਕ ਤਸਕਰ ਸੀਗਾ, ਉਹ ਜਿਹੜੇ ਕਾਫੀ ਜਿਹੜਾ ਬਾਰਡਰ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ, ਉਹਦੀ ਕੀ ਸਟੇਟਸ ਹੈ? ਇਨਕੁਆਇਰੀ ਕਰ ਰਹੇ ਆ ਕਿ ਨਹੀਂ ਕਰ ਰਹੇ, ਜਾਂ ਕੋਈ ਇਦਾਂ ਦਾ ਮੈਟਰ ਹੈ ਕਿ ਨਹੀਂ ਹੈ ਕਿ ਕੇਵਲ ਸੋਸ਼ਲ ਮੀਡੀਆ ਉੱਪਰ?
ਨਹੀਂ, ਦੇਖੋ, ਅਫੀਸ਼ੀਅਲੀ ਅਫੀਸ਼ੀਅਲੀ ਇਦਾਂ ਦਾ ਕੋਈ ਮੈਟਰ ਜਿਹੜਾ ਨੌਲੇਜ ਨਹੀਂ ਆਇਆ, ਕਿਉਂਕਿ ਉਹ ਇੱਕ WhatsApp ਦਾ ਮੈਸੇਜ ਸੀਗਾ ਜਿਹੜਾ ਕਿ ਆਥੈਂਟੀਕੇਟ ਨਹੀਂ ਹੋ ਪਾਇਆ ਕਿ ਉਹ ਸਹੀ ਮੈਸੇਜ ਕੀ ਸੀਗਾ। ਬਟ ਜੇ ਕੋਈ ਇਦਾਂ ਦੀ ਕੰਪਲੇਂਟ ਜਾਂ ਇਦਾਂ ਦਾ ਕੋਈ ਇਸ਼ੂ ਆਉਂਦਾ ਹੈ ਤਾਂ ਜੋ ਕਾਰਵਾਈ ਪ੍ਰੋਪਰ ਬਣਦੀ ਉਹ ਕੀਤੀ ਜਾਏਗੀ ਉਹਦੇ ਵਿੱਚ।
ਨੰਬਰ ਦੋ ਸਰ, ਇਮੀਗ੍ਰੇਸ਼ਨ ਕੰਪਨੀਆਂ ਜਿਹੜੀਆਂ ਸਰ ਲਗਾਤਾਰ ਪੰਜਾਬ ਦੇ ਵਿੱਚ ਵਧਦੀ ਰਹੀਆਂ, ਘੱਟ ਨਹੀਂ ਰਹੀਆਂ ਕਿ ਤੁਸੀਂ ਉਹਦਾ ਅਲੱਗ-ਅਲੱਗ ਇਹਨਾਂ ਨੇ ਪੈਰਾਮੀਟਰ ਵੀ ਤਿਆਰ ਕੀਤੇ ਨੇ, ਲੇਕਿਨ ਜਿਹੜੀ ਇਲੀਗਲ ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਬਠਿੰਡਾ, ਹੁਣ ਇਹਨਾਂ ਤੇ ਜ਼ਿਆਦਾ ਵੱਧਦੇ ਨੇ ਕਿਉਂਕਿ ਵਿਦਆਊਟ ਲਾਇਸੈਂਸ ਹੈ। ਉਹਨਾਂ ਜਿਹੜੇ ਇਲੀਗਲ ਨੇ ਉਹਨਾਂ ਦੇ ਉੱਪਰ ਕੀ ਐਕਸ਼ਨ? ਕਿਉਂਕਿ ਬੰਦ ਨਹੀਂ ਕਰਦਾ ਸਰ, ਕਿਉਂਕਿ ਲੋਕੀ ਚੁੱਕੀਆਂ ਵੱਧ ਰਹੀਆਂ।
ਦੇਖੋ, ਇਹ ਇਹ ਜਿਹੜਾ ਹੁੰਦਾ ਨਾ ਜੀ, ਲੋਕਲ ਪੁਲਿਸ ਤੇ ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹ ਟਾਈਮ ਟੂ ਟਾਈਮ ਚੈੱਕ ਵੀ ਕਰਦੇ ਆ, ਕਿਉਂਕਿ ਉਹਦੇ 'ਚ ਜਿਹੜੀ ਇਮੀਗ੍ਰੇਸ਼ਨ ਐਕਟ ਦੇ ਤਹਿਤ ਜਿੰਨੀਆਂ ਵੀ ਕੰਪਨੀਆਂ ਆ, ਉਹਨਾਂ ਨੇ ਰਜਿਸਟਰ ਕਰਨਾ ਹੁੰਦਾ ਆਪਣੇ ਆਪ ਨੂੰ। ਸੋ ਉਹ ਕਈ ਆਪਾਂ ਕਾਫੀ ਵਾਰੀ ਕੈਂਪੇਨ ਇਦਾਂ ਦਾ ਚਲਾਇਆ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਵੀ ਜਾਰੀ ਰਹੇਗਾ, ਉਹ ਚਲਾਉਂਦੇ ਰਵਾਂਗੇ ਕੈਂਪੇਨ।
ਡਾਕਟਰ ਸਾਹਿਬ, ਇੱਕ ਨਾ ਜਿਹੜੀ ਇਹ ਗੈਂਗਸਟਰ ਜਾਂਦੇ ਹੈ ਪੇਸ਼ੀ ਤੇ, ਜਿਹੜੀ ਪੁਲਿਸ ਪਾਰਟੀ ਉਹਨਾਂ ਨੂੰ ਲੈ ਕੇ ਜਾਂਦੀ ਹੈ, ਜਦੋਂ ਵਾਪਸੀ ਤੇ ਆਉਂਦੇ ਹੈ ਜਾਂ ਕਿਤੇ ਰੈਸਟੋਰੈਂਟ ਤੇ ਰੋਟੀ ਖਾਣੇ ਤੋਂ ਉੱਥੋਂ ਫੋਨ ਕਰਾਏ ਜਾਂਦੇ ਹੈ, ਪੁਲਿਸ ਦੀ ਮੌਜੂਦਗੀ ਦੇ ਵਿੱਚ ਐਕਸਟੋਰਸ਼ਨ ਮਨੀ ਵਾਸਤੇ ਕਾਲ ਕੀਤੀ ਜਾਂਦੀ ਹੈ। ਕਈ ਕੇਸ ਏਦਾਂ ਦੇ ਨੇ।
ਦੇਖੋ, ਜੇ ਕੋਈ ਡਿਸਕ੍ਰਿਪੈਂਸੀ, ਕੋਈ ਇਲੀਗੈਲਿਟੀ ਆਉਂਦੀ ਹੈ ਕਦੀ ਵੀ ਕੋਈ, ਜਿੱਦਾਂ ਪਿੱਛੇ ਲੁਧਿਆਣਾ ਦੇ ਵਿੱਚ ਇਦਾਂ ਦਾ ਇੱਕ ਇਸ਼ੂ ਹੋਇਆ ਸੀਗਾ, ਤੁਰੰਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ। ਸੋ ਜੇ ਕੋਈ ਕਰੇਗਾ, ਤੁਰੰਤ ਕਾਰਵਾਈ। ਦੇਖੋ, ਪੁਲਿਸ ਵੱਲੋਂ ਬਹੁਤ ਕਲੀਅਰ ਆ, ਜਿਹੜਾ ਬੰਦਾ ਕ੍ਰਿਮੀਨਲਸ ਦੇ ਨਾਲ ਕਿਸੇ ਤਰ੍ਹਾਂ ਦੇ ਨੈਕਸਸ ਚ ਆ, ਚਾਹੇ ਉਹ ਸਮਗਲਰ ਹੋਵੇ, ਗੈਂਗਸਟਰ ਹੋਵੇ, ਕੋਈ ਐਸੋਸੀਏਸ਼ਨ ਹੋਵੇ, ਉਹਦੀ ਸਜ਼ਾ ਬਹੁਤ ਸਖਤ ਆ ਪੁਲਿਸ ਦੇ ਵਿੱਚ। ਸੋ ਉਹ ਅਸੀਂ ਕਰਦੇ ਆ ਜਿੱਥੇ ਵੀ। ਪਿੱਛੇ ਜਿੱਦਾਂ ਲਾਸਟ ਈਅਰ ਕੋਈ ਡਰੱਗਸ ਦੇ ਵਿੱਚ ਸ਼ਮੂਲੀਅਤ ਪਾਈ ਗਈ ਸੀ, ਤਿੰਨ ਸੌ ਗਿਆਰਾਂ ਲਗਾ ਕੇ ਡਿਸਮਿਸ ਕੀਤਾ ਗਿਆ। ਸੋ ਜੇ ਕੋਈ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀ ਸ਼ਮੂਲੀਅਤ ਪਾਈ ਜਾਏਗੀ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਜੇਲ੍ਹਾਂ ਦੇ ਅੰਦਰ ਬਹੁਤ ਵੱਡਾ ਨੈਟਵਰਕ ਨਸ਼ੇ ਦਾ ਚੱਲ ਰਿਹਾ, ਖਾਸ ਤੌਰ ਤੇ ਪਿਛਲੇ ਦਿਨਾਂ 'ਚ ਹਾਈ ਕੋਰਟ ਦੀਆਂ ਟਿੱਪਣੀਆਂ ਫਿਰੋਜ਼ਪੁਰ ਜੇਲ੍ਹ ਨੂੰ ਦੇਖਣ ਨੂੰ ਮਿਲੀਆਂ। ਕੀ ਇਸ ਨੂੰ ਕੰਟਰੋਲ ਕਰਨ ਦੇ ਲਈ ਚਾਹੇ ਉੱਥੇ ਸੀਸੀਟੀਵੀ ਹੋਣ, ਹਿਊਮਨ ਸਕੈਨਰ ਹੋਣ, ਚਾਹੇ ਹੋਰ ਚੀਜ਼ਾਂ ਹੋਣ, ਉਹ ਅਪਗ੍ਰੇਡ ਕਰਨ ਦੀ?
ਦੇਖੋ, ਜੇਲ੍ਹ ਜੇਲ੍ਹ ਦਾ ਜਿਹੜਾ ਡਿਪਾਰਟਮੈਂਟ ਆ ਨਾ ਜੀ, ਪ੍ਰਿਜ਼ਨ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਤੋਂ ਅਲੱਗ ਡਿਪਾਰਟਮੈਂਟ ਆ, ਬਟ ਉਹਨਾਂ ਦੇ ਏਡੀਜੀਪੀ ਪ੍ਰਿਜ਼ਨਸ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਵੀ ਕਾਫੀ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਸੋ ਉਸ ਤੇ ਉਹ ਲੱਗੇ ਹੋਏ ਆਲਰੇਡੀ ਕਿ ਕਿਸ ਤਰੀਕੇ ਦੇ ਨਾਲ ਜੇਲ੍ਹ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹਨੂੰ ਹੋਰ ਬੈਟਰ ਕੀਤਾ ਜਾਵੇ। ਸੋ ਉਹਦੇ ਜਿੱਦਾਂ ਬਠਿੰਡਾ ਜਿਹੜੀ ਮਾਡਰਨ ਜੇਲ੍ਹ ਆ, ਉਹਦੇ ਵਿੱਚ ਕਾਫੀ ਮੈਜਰਸ ਲਏ ਗਏ ਔਰ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਲਏ ਜਾਣਗੇ। ਬਟ ਬਹੁਤ ਸਪੈਸੀਫਿਕ ਜੇ ਕੋਈ ਗੱਲ ਆ, ਉਹ ਤੁਹਾਨੂੰ ਉਹ ਜ਼ਿਆਦਾ ਵਧੀਆ ਦੱਸ ਸਕਦੇ ਆ ਸਾਡੇ।
ਸਰ, ਪੰਜਾਬ ਸਰਕਾਰ ਦੇ ਚੀਫ ਸੈਕਟਰੀ ਸਾਹਿਬ ਨੇ, ਸੀਐਮ ਨੇ ਕਿਹਾ ਸੀ ਕਿ ਵਿਦਇਨ ਟੂ ਮੰਥਸ ਜਿਨ੍ਹਾਂ ਦੀ ਪ੍ਰਮੋਸ਼ਨ ਦੇ ਕੇਸਿਸ ਨੇ, ਅਸੀਂ ਉਹਨਾਂ ਨੂੰ ਤੋਹਫਾ ਦੇਣਾ, ਉਹਨਾਂ ਨੂੰ ਨਿਪਟਾਰਾ ਕੀਤਾ ਜਾਏਗਾ। ਪੰਜਾਬ ਪੁਲਿਸ ਬਹੁਤ ਲਿਟੀਗੇਸ਼ਨ ਸੀ, ਤੁਸੀਂ ਆਈਜੀ ਹੈੱਡਕੁਆਟਰ ਵੀ ਹੋ, ਇਹਨਾਂ ਦਾ ਕੀ ਪੰਜਾਬ ਪੁਲਿਸ ਵੀ ਕਰ ਰਹੇ? ਕਿਉਂਕਿ ਟੂ ਮੰਥਸ ਦਾ।
ਸਾਡਾ ਤਾਂ ਦੇਖੋ ਹਰ ਚੀਜ਼ ਟਾਈਮਲੀ ਹੋ ਰਹੀ ਆ। ਅਸੀਂ ਬਹੁਤ ਸਾਰੀਆਂ ਪ੍ਰੋਮੋਸ਼ਨਸ ਪਿਛਲੇ ਸਾਲ ਕੋਈ ਵੀ, ਜਿਸ ਤਰ੍ਹਾਂ ਅਸੀਂ ਸਟੈਪ ਬਾय ਸਟੈਪ ਚੱਲਦੇ ਹਾਂ ਜੀ। ਹੁਣ ਹੈੱਡ ਕਾਂਸਟੇਬਲ ਦੀ ਪ੍ਰੋਮੋਸ਼ਨ ਹੋਣੀ ਆ, ਉਹ ਵੀ ਸਾਡਾ ਪਾਈਪਲਾਈਨ ਦੇ ਵਿੱਚ ਆ। ਏਐਸਆਈ ਪ੍ਰਮੋਟ ਕਰ ਦਿੱਤੇ ਗਏ ਆ ਜਿਹੜੇ ਦੋ ਹਜ਼ਾਰ ਤੇਈ ਚ ਹੋਣੇ ਸੀ। ਸਬ ਇੰਸਪੈਕਟਰਸ ਪ੍ਰਮੋਟ ਕਰ ਦਿੱਤੇ ਗਏ ਆ, ਇੰਸਪੈਕਟਰਸ ਪ੍ਰਮੋਟ ਕਰ ਦਿੱਤੇ ਗਏ ਆ, ਡੀਐਸਪੀਜ਼ ਦੀ ਪ੍ਰਮੋਸ਼ਨ ਵਾਸਤੇ ਵੀ ਡੀਪੀਸੀ ਹੋ ਚੁੱਕੀ ਆ। ਸੋ ਸਾਡੀਆਂ ਸਾਰੀਆਂ ਪ੍ਰਮੋਸ਼ਨਸ ਜਿਹੜੀਆਂ ਨੇ ਪੰਜਾਬ ਪੁਲਿਸ ਦੀਆਂ, ਚਾਹੇ ਉਹ ਆਈਪੀਐਸ ਆਫੀਸਰਸ ਦੀਆਂ ਹੋਣ, ਚਾਹੇ ਸਟੇਟ ਸਰਵਿਸ ਦੇ ਆਫੀਸਰਸ ਦੀਆਂ ਹੋਣ, ਚਾਹੇ ਉਹ ਸਬਆਰਡੀਨੇਟ ਆਫੀਸਰਸ ਦੀਆਂ ਹੋਣ, ਪੂਰੀ ਟਾਈਮਲਾਈਨ ਦੇ ਔਰ ਬਿਲਕੁਲ ਸਟ੍ਰੀਮਲਾਈਨਡ ਚੱਲ ਰਹੀਆਂ ਸਾਡੀਆਂ ਦੋਨੋਂ।
ਗਿੱਲ ਸਾਹਿਬ, ਲੋਕ ਸਭਾ ਇਲੈਕਸ਼ਨ 'ਚ ਜਿਹੜੇ ਇੰਸਪੈਕਟਰਸ ਨੇ ਜਾਂ ਉਹਨਾਂ ਦੇ ਜੂਨੀਅਰਸ ਨੇ who have completed three or more in one service, ਜਿਹੜੀ ਇੱਕ ਹੀ ਜ਼ਿਲ੍ਹੇ 'ਚ, ਉਹਨਾਂ ਦੇ ਵਾਸਤੇ ਵੀ ਕੋਈ ਜਿਹੜਾ ਹੈਗਾ ਉਹ ਕੱਢੇ ਜਾ ਰਹੇ ਨੇ?
ਉਹ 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 ਮਾਨਯੋਗ ਈਸੀਆਈ ਦੀਆਂ ਡਾਇਰੈਕਸ਼ਨਸ ਹੁੰਦੀਆਂ, ਜਿੱਦਾਂ ਉਹ ਜਿਨ੍ਹਾਂ ਦੇ ਪਿਛਲੇ ਚਾਰ ਸਾਲ ਤੋਂ ਤਿੰਨ ਸਾਲ ਪੂਰੇ ਹੋ ਚੁੱਕੇ ਆ ਉਹ ਅਫੀਸ਼ੀਅਲਸ, ਤੇ ਜਿਹੜੇ ਸਬ ਇੰਸਪੈਕਟਰ ਐਂਡ ਅਬਵ ਜਿਹੜੇ ਆਪਣੇ ਹੋਮ ਡਿਸਟ੍ਰਿਕਟ 'ਚ ਹੁੰਦੇ ਆ, ਉਹਨਾਂ ਦੀਆਂ ਟਰਾਂਸਫਰਸ ਆ, ਉਹ as per procedure, as per guidelines ਇੱਕ ਟਾਈਮਲਾਈਨ ਦਿੱਤੀ ਹੁੰਦੀ ਹੈ। ਜਿੱਦਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਹੁਣ ਇਕੱਤੀ ਜਨਵਰੀ ਤੱਕ ਦੀ ਟਾਈਮਲਾਈਨ ਦਿੱਤੀ ਆ, ਤਾਂ ਉਹ ਟਾਈਮਲਾਈਨ ਦੇ ਦੌਰਾਨ ਹੀ ਉਹ 'ਚ ਕਾਫੀ ਉਹ ਮਿਨਿਊਟ ਲੈਵਲ ਤੇ ਜਾ ਕੇ ਡਿਫਰੈਂਟ ਆ। ਜਿੱਦਾਂ home district sub inspector and above ਸਭ ਤੇ ਐਪਲੀਕੇਬਲ ਆ, ਜਿਹੜੇ ਬਾਕੀ ਆ ਉਹਨਾਂ ਦਾ ਤਿੰਨ ਸਾਲ, ਕਿਸੇ ਦਾ ਸਬ ਡਿਵੀਜ਼ਨ 'ਚ ਤਿੰਨ ਸਾਲ ਨਹੀਂ ਹੋਣੇ ਚਾਹੀਦੇ। ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਵੀ ਈਸੀਆਈ ਦੀਆਂ ਗਾਈਡਲਾਈਨਸ ਆ, ਉਹ ਤੁਰੰਤ ਜਿਹੜੀਆਂ ਨੇ ਉਹਦੇ ਤੇ ਅਸੀਂ ਕਾਰਵਾਈ ਸ਼ੁਰੂ ਕਰ ਦਿੱਤੀ ਆ ਔਰ ਇਕੱਤੀ ਜਨਵਰੀ ਤੱਕ ਦਾ ਟਾਈਮਲਾਈਨ ਆ, ਉਦੋਂ ਤੱਕ ਪੂਰੀਆਂ ਕਰ ਲਈਆਂ ਜਾਣਗੀਆਂ ਸਾਰੀਆਂ।
Yes, sir, uh, despite so much of recoveries and everything, what do you think that what is the major challenge uh, that Punjab Police is still facing?
ਨਹੀਂ, ਪੰਜਾਬ ਦੇ ਵਿੱਚ ਤਾਂ ਹਮੇਸ਼ਾ ਤੋਂ ਹੀ ਦੇਖੋ ਚੈਲੰਜ ਤਾਂ ਪੁਲਿਸ ਜਿਹੜਾ ਵਾ ਇਹ ਹਮੇਸ਼ਾ ਤੋਂ ਚੈਲੰਜਿੰਗ ਜੌਬ ਹੀ ਹੁੰਦੀ ਹੈ ਐਂਡ ਪੁਲਿਸਿੰਗ, ਕਿਉਂਕਿ ਆਪਾਂ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਤਾਂ ਉਹਦੇ 'ਚ ਰਹੇਗਾ। ਬਟ ਇਸ਼ੂ ਇਸ ਕਿ ਤੁਹਾਡਾ ਤੁਹਾਡੀ ਪ੍ਰੋਐਕਟਿਵਨੈਸ ਕਿੰਨੀ ਆ। ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਕਿਸੇ ਟਾਈਮ ਦੇ ਉੱਤੇ ਗੈਂਗਸਟਰਸ ਦੇ ਉੱਤੇ ਫੋਕਸਡ ਵਿੰਗ ਨਹੀਂ ਸੀ ਹੈਗਾ ਕੋਈ, ਹੁਣ ਸਾਡਾ ਇੱਕ ਵਿੰਗ ਆ ਸਪੈਸੀਫਿਕਲੀ ਜਿਹੜਾ ਫੋਕਸ ਕਰ ਰਿਹਾ। ਸੋ ਹਰ ਪਹਿਲੂ ਦੇ ਉੱਤੇ ਅਸੀਂ ਸਪੈਸ਼ਲਾਈਜ਼ਡ ਵਿੰਗਸ ਕੰਮ ਕਰ ਰਹੇ ਹਾਂ। ਜਿਸ ਤਰ੍ਹਾਂ ਡਰੱਗਸ ਦੇ ਉੱਤੇ ਐਸਟੀਐਫ ਕੰਮ ਕਰ ਰਹੀ ਹੈ, ਗੈਂਗਸਟਰ ਦੇ ਉੱਤੇ ਏਜੀਟੀਐਫ ਕੰਮ ਕਰ ਰਹੀ ਹੈ, ਜਦੋਂ ਆਪਾਂ ਟੈਰਰਿਜ਼ਮ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਇੰਟਰਨਲ ਸਿਕਿਉਰਿਟੀ ਵਿੰਗ ਕੰਮ ਕਰ ਰਿਹਾ ਹੈ। ਸੋ ਉਹ ਜਿੰਨੇ ਸਾਡੇ ਵਿੰਗ ਆ ਬਹੁਤ ਪ੍ਰੋਐਕਟਿਵ ਰਹਿੰਦੇ ਆ ਬਹੁਤ। ਦੇਖੋ, ਇਹ ਜਿਹੜਾ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਹ ਨੋਟਿਸ ਚ ਆਉਂਦਾ ਹੈ, ਫਿਰ ਉੱਤੇ ਨੈਚੁਰਲੀ ਕੰਮ ਹੁੰਦਾ ਹੈ, ਉਹ 'ਚ ਰਿਕਵਰੀਜ਼ ਹੁੰਦੀਆਂ ਹੈ, ਉਹ 'ਚ ਅਰੈਸਟਸ ਹੁੰਦੀਆਂ ਹੈ। ਪਰ ਬਹੁਤ ਇਨਸੀਡੈਂਟ ਆ ਜਿਹੜੀ ਪੰਜਾਬ ਪੁਲਿਸ ਪ੍ਰੀਵੈਂਟ ਕਰਨ ਦੇ ਵਿੱਚ ਸਕਸੈਸਫੁਲ ਹੁੰਦੀ ਆ। ਬਹੁਤ ਸਾਰੇ ਮੋਡਿਊਲਸ ਫੜੇ ਜਾਂਦੇ ਜਿਹਦੇ ਚ ਪ੍ਰੀਵੈਂਸ਼ਨ। ਸੋ ਸਾਡੇ ਲਈ ਪ੍ਰੀਵੈਂਸ਼ਨ ਤੇ ਸਭ ਤੋਂ ਵੱਧ ਜ਼ੋਰ ਅਸੀਂ ਦਿੰਦੇ ਆ ਕਿ ਪ੍ਰੋਐਕਟਿਵ ਹੋ ਕੇ ਪ੍ਰੀਵੈਂਸ਼ਨ ਤੇ ਜ਼ੋਰ ਦਿੱਤਾ ਜਾਵੇ ਔਰ ਜੇ ਜੇ ਕ੍ਰਾਈਮ ਹੋ ਜਾਵੇ ਫਿਰ ਸਾਰੇ ਦੇ ਸਾਰੇ ਉਸ ਕੰਮ ਦੇ ਉੱਤੇ ਲੱਗ ਜਾਣ ਕਿ ਉਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ।
ਤੁਸੀਂ ਗਿੱਲ ਸਾਹਿਬ, ਤੁਸੀਂ
ਸੋ ਅਸੀਂ ਸੋ ਫਾਰ ਜੇ ਆਪਾਂ ਦੋ ਹਜ਼ਾਰ ਤੇਈ ਦਾ ਜਦੋਂ ਐਨਾਲਿਸਿਸ ਕਰਦੇ ਹਾਂ ਅਸੀਂ, ਤਾਂ ਅਸੀਂ ਉਹ 'ਚ ਸਕਸੈਸਫੁਲ ਰਹੇ ਹਾਂ। ਜਿੰਨੇ ਵੀ ਸਾਡੇ ਕ੍ਰਾਈਮ ਹੋਏ, ਤੁਸੀਂ ਕੋਈ ਵੀ ਕ੍ਰਾਈਮ ਜਿਹੜਾ ਤੁਹਾਡੀ ਟਿਪਸ ਤੇ ਆ ਕਿ ਆਹ ਕ੍ਰਾਈਮ ਪੰਜਾਬ 'ਚ ਹੋਇਆ, ਹਰ ਕ੍ਰਾਈਮ ਪੰਜਾਬ ਪੁਲਿਸ ਨੇ ਰਿਕਾਰਡ ਟਾਈਮ ਦੇ ਵਿੱਚ ਸੋਲਵ ਕੀਤਾ ਹਰ ਇੱਕ ਕ੍ਰਾਈਮ। ਔਰ ਅੱਗੇ ਤੋਂ ਸਾਡਾ ਜਿਹੜਾ ਜ਼ੋਰ ਆ, ਕਿਉਂਕਿ ਹੁਣ ਜਿੱਦਾਂ ਆਪਾਂ ਤੁਸੀਂ ਪੁੱਛਿਆ ਚੈਲੰਜਿੰਗ ਐਕਸੀਡੈਂਟਸ ਨੂੰ ਪ੍ਰੀਵੈਂਟ ਕਰਨਾ ਇੱਕ ਚੈਲੰਜ ਆ ਸਾਡੇ ਵਾਸਤੇ। ਉਹਦੇ ਵਾਸਤੇ ਤਦੇ ਹੀ ਸੀਐਮ ਸਾਹਿਬ ਨੇ, ਮਾਨਯੋਗ ਸੀਐਮ ਸਾਹਿਬ ਨੇ ਸੜਕ ਸੁਰੱਖਿਆ ਫੋਰਸ, ਜਿਹੜੀਆਂ ਗੱਡੀਆਂ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਜਿਸ ਤਰ੍ਹਾਂ ਦੀ ਉਹ ਫੋਰਸ ਹੋਏਗੀ, ਉਹ ਉਹ ਦੇਖਣ ਲਾਇਕ ਹੋਏਗੀ। ਤੁਸੀਂ ਦੇਖਣਾ ਜਦੋਂ ਉਹ ਲਾਂਚ ਹੋਏਗੀ ਜਿਹੜੀ ਸੜਕ ਸੁਰੱਖਿਆ ਫੋਰਸ। ਸੋ ਇਹ ਵੀ ਸਾਡੇ ਲਈ ਚੈਲੰਜ ਆ। ਡਰੱਗਸ ਨੂੰ ਪ੍ਰੀਵੈਂਟ ਕਰਨ ਵਾਸਤੇ ਹੁਣ ਅਸੀਂ ਗਰਾਊਂਡ ਲੈਵਲ ਤੇ ਜਾ ਰਹੇ ਹਾਂ। ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ, ਵਿਲੇਜ ਕਮੇਟੀਆਂ ਬਣਾਈਆਂ, ਕੈਂਪੇਨਿੰਗ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਸ਼ੁਰੂ ਕੀਤੀ। ਸੋ ਪੁਲਿਸਿੰਗ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਵੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਪੁਲਿਸਿੰਗ ਹਮੇਸ਼ਾ ਹੀ ਇੱਕ ਚੈਲੰਜਿੰਗ ਜੌਬ ਹੁੰਦੀ ਹੈ।
ਸਰ, ਫੰਡ ਦੀ
ਗੱਲ ਇਹ ਹੈ ਕਿ ਆਪਾਂ ਉਹਨੂੰ ਕਿੰਨੇ ਕੌਨਫੀਡੈਂਸ ਤੇ ਕਿੰਨੇ ਡਿਟਰਮੀਨੇਸ਼ਨ ਦੇ ਨਾਲ ਕਰਦੇ, ਉਹ ਅਸੀਂ ਕਰ ਰਹੇ ਹਾਂ ਪੰਜਾਬ ਪੁਲਿਸ ਵੱਲੋਂ।
ਫੰਡ ਦੀ ਕਾਫੀ ਪ੍ਰੋਬਲਮ ਰਹਿ ਰਹੀ। ਪਿਛਲੇ ਦਿਨਾਂ ਦੇ ਵਿੱਚ ਕਿਹਾ ਗਿਆ ਕਿ ਕੇਂਦਰ ਸਰਕਾਰ ਵੱਲੋਂ ਵੀ ਕੁਝ ਫੰਡ ਸੀ ਜਿਹੜੇ ਤੁਹਾਡੇ ਰੋਕੇ ਗਏ ਨੇ।
ਨਹੀਂ ਨਹੀਂ ਉਹ ਉਹ ਡਰੱਗਸ ਦਾ ਇਸ਼ੂ ਸੀਗਾ ਜੀ, ਉਹ ਏਜੀਟੀਐਫ ਨੇ ਬਣਾ ਦਿੱਤਾ ਆਲਰੇਡੀ। ਔਰ ਕੋਈ ਸਰਕਾਰ ਵੱਲੋਂ ਸਾਨੂੰ, ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਫੰਡਸ ਦੀ ਕੋਈ ਕਮੀ ਨਹੀਂ ਹੈ।
ਕੇਂਦਰ ਵੱਲੋਂ।
ਕੋਈ ਵੀ ਪ੍ਰਪੋਜ਼ਲ ਲੈ ਕੇ ਜਾਓ, ਤੁਰੰਤ ਸਾਨੂੰ ਮਿਲਦਾ ਹੈ। ਸਾਡਾ ਸਾਡੀ ਸਰਕਾਰ ਤਾਂ ਅਸੀਂ ਆਪਣੀ ਗਵਰਨਮੈਂਟ ਤੋਂ ਮੰਗਣਾ ਨਾ ਜੀ ਹਰ ਚੀਜ਼।
ਇਹ ਸਰ, ਤੁਸੀਂ ਦੱਸਿਆ ਕਿ ਜੋ ਗੈਂਗਸਟਰ ਨੂੰ ਫੋਕਸ ਕਰਕੇ ਇੱਕ ਅਹ, ਜਿਹੜਾ ਏਜੀਟੀਐਫ ਬਣਾਇਆ ਗਿਆ ਆਪਣਾ, ਸਾਲ ਡੇਢ ਸਾਲ ਦੇ ਆਸ-ਪਾਸ ਹੋ ਗਿਆ, ਗੋਲਡੀ ਬਰਾੜ ਦਾ ਕੋਈ ਸਟੇਟਸ ਦੱਸ ਸਕਦੇ ਹੋ, ਉਹਦਾ ਕੀ ਬਣਿਆ?
ਗਿੱਲ ਸਾਹਿਬ, ਤੁਸੀਂ ਜੇਲ੍ਹਾਂ 'ਚ ਬੰਦੇ ਅੰਦਰ ਕੀਤੇ, ਉਧਰੋਂ ਕੰਮ ਕਰਦੇ ਆ।
ਨਹੀਂ, ਉਹ ਤਾਂ ਜੋ ਜੋ ਪ੍ਰੋਸੀਜਰ ਅਸੀਂ ਪੂਰੇ ਕਰਨੇ ਸੀ, ਉਹ ਕਰ ਦਿੱਤੇ ਆ। ਐਗਜ਼ੈਕਟ ਪਿਨ ਪੁਆਇੰਟਡ ਜੇ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ, ਆਪਾਂ ਅਗਲੀ ਵਾਰੀ ਸ਼ੇਅਰ ਕਰ ਲਵਾਂਗੇ, ਬਟ ਜੋ ਜੋ ਪ੍ਰੋਸੀਜਰ ਹੁੰਦਾ ਉਹਦੇ ਵਿੱਚ, ਉਹ ਸਾਰਾ ਪ੍ਰੋਸੀਜਰ ਸਾਡੇ ਵੱਲੋਂ, ਪੁਲਿਸ ਵੱਲੋਂ ਫੋਲੋ ਕਰ ਲਿਆ ਗਿਆ ਸਾਡੇ ਵੱਲੋਂ।
ਗਿੱਲ ਸਾਹਿਬ, ਪੰਜਾਬ ਪੁਲਿਸ ਜਿਹੜੀ ਹੈ ਉਹ ਬਾਹਰੋਂ ਜਿਹੜੇ ਡਰੱਗਸ ਵਾਲੇ ਬੰਦਿਆਂ ਨੂੰ ਫੜ ਕੇ ਜੇਲ੍ਹਾਂ 'ਚ ਕਰਦੀ ਹੈ। ਜੇਲ੍ਹਾਂ ਦੇ ਵਿੱਚ ਆਪਣਾ ਨੈਕਸਸ ਚੱਲਦਾ, ਪਿੱਛੇ ਵੀ ਤਰਤਾਲੀ ਹਜ਼ਾਰ ਕਾਲ ਇੱਕ ਫੋਨ ਦੀ ਮਹੀਨੇ ਸਾਹਮਣੇ। ਇਦਾਂ ਦੀਆਂ ਜਿਹੜੀਆਂ ਵਾਰਦਾਤਾਂ ਜਾਂ ਅੰਦਰ ਮੋਬਾਈਲ ਯੂਜ਼ ਹੋਣੇ ਹੈਗੇ ਆ, ਬਹੁਤ ਕੀਤਾ ਗਿਆ, ਸਭ ਕੁਝ ਐਫਰਟ ਕੀਤੇ ਗਏ, ਲੇਕਿਨ ਅਜੇ ਵੀ ਦੇਖੋ ਹੁਣ ਕਾਫੀ ਸਸਪੈਂਡ ਵੀ ਕੀਤੇ। ਇਹ ਕਿੱਦਾਂ ਪੂਰਾ ਹੋਏਗਾ? ਕੀ ਸਰਕਾਰ ਜਿਵੇਂ ਚੁਣੌਤੀ ਦੀ ਗੱਲ ਕਰਦੇ ਹੋ, ਇਹ ਵੀ ਬਹੁਤ ਚੁਣੌਤੀ ਹੈ, ਲੇਕਿਨ ਤੁਸੀਂ ਕਿਵੇਂ ਕਰੋਗੇ ਆ ਕੇ ਜਾਂ ਜੇਲ੍ਹਾਂ ਫੋਕਸ ਨਹੀਂ ਹੋ ਰਹੀਆਂ?
ਨਹੀਂ, ਦੇਖੋ, ਜਿਹੜਾ ਦੇਖੋ, ਮੈਂ ਕਿਸੇ ਇੱਕ ਪਾਰਟਿਕੂਲਰ ਕੇਸ ਤੇ ਨਹੀਂ ਟਿੱਪਣੀ ਕਰਨਾ ਚਾਹੂੰਗਾ। ਉਹ ਜਿਹੜਾ ਉਹ ਉਹ ਬਹੁਤ ਕਈ ਕਈ ਇਸ਼ੂਜ਼ ਬਹੁਤ ਪੁਰਾਣੇ ਆ ਜਿਹੜੇ ਕਿ ਹੁਣ ਹਾਈਲਾਈਟ ਹੋਏ ਆ।
ਇਹ ਓਵਰਆਲ ਸਰ ਕਰੋ ਓਵਰਆਲ।
ਜਿਹੜੀਆਂ ਕਾਲਸ ਤਰਤਾਲੀ ਹਜ਼ਾਰ, ਉਹ ਚ ਬਹੁਤ ਸਾਰੀਆਂ ਦੋ ਹਜ਼ਾਰ ਉੱਨੀ ਦੀਆਂ ਵੀ ਹੈਗੀਆਂ ਉਹਦੇ ਚ। ਸੋ ਇਸ਼ੂ is ਕਿ ਹੁਣ ਕੀ ਕਰ ਰਹੇ ਆ ਆਪਾਂ।
ਹਾਂਜੀ, ਹੁਣ।
ਸੋ ਹੁਣ ਜਿੱਦਾਂ ਏਡੀਜੀਪੀ ਪ੍ਰਿਜ਼ਨ ਜਿਹੜੇ ਨੇ, ਉਹ ਜਿੱਥੋਂ ਤੱਕ ਪ੍ਰਿਜ਼ਨ ਦਾ ਸਵਾਲ ਆ, ਉਹਦੇ ਤੇ ਉਹੀ ਫੋਕਸ ਕਰ ਰਹੇ ਆ। ਔਰ ਬਠਿੰਡਾ ਜੇਲ੍ਹ ਨੂੰ ਬਿਲਕੁਲ ਮਾਡਰਨਾਈਜ਼ ਕੀਤਾ ਗਿਆ ਹੈ। ਹੋਰ ਵੀ ਪ੍ਰਪੋਜ਼ਲ ਹੈਗਾ ਹੈ ਕਿ ਜੇਲ੍ਹ ਨੂੰ ਹੋਰ ਸਟਰੈਂਥਨ ਕੀਤਾ ਜਾਵੇ। ਸਟਾਫ ਇਨਕਰੀਜ਼ ਦਾ ਵੀ ਪ੍ਰਪੋਜ਼ਲ ਆ, ਟੈਕਨੋਲੋਜੀ ਇੰਪਰੂਵਮੈਂਟ ਦਾ ਵੀ ਪ੍ਰਪੋਜ਼ਲ ਆ। ਸੋ ਆਉਂਦੇ ਦਿਨਾਂ 'ਚ ਤੁਹਾਨੂੰ ਚੇਂਜ ਦੇਖਣ ਨੂੰ ਮਿਲੇਗੀ ਉਹਦੇ ਵਿੱਚ। ਠੀਕ ਹੈ ਜੀ, thank you.